ਪਰਮਪితਾ ਪਰਮਾਤਮਾ ਜੀ ਆਪਣੇ ਤੇ ਪਰੋਸਾ ਰੱਖਣ ਵਾਲਿਆਂ ਦੀ ਲਾਜ ਕਿਤੇ ਰੱਖਦੇ ਨੇ ਕਿੰਝ ਉਹਨਾਂ ਦੇ ਕੰਮਾਂ ਦੇ ਵਿੱਚ ਸਹਾਇ ਹੁੰਦੇ ਨੇ ਇਹ ਸਾਰੀ ਗੱਲ ਬਾਤ ਆਪ ਅੱਜ ਦੀ ਵੀਡੀਓ ਦੇ ਵਿੱਚ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ ਕਿਉਂਕਿ ਸੰਕਤ ਜੀ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ ਤਾਂ ਇੱਕ ਕਹਾਣੀ ਆ ਤਿੰਨ ਦੌਲਤਮੰਦ ਇਨਸਾਨਾਂ ਦੀ ਜਿਨ੍ਹਾਂ ਦੇ ਉੱਤੇ ਸਮੇ ਦਾ ਐਸਾ ਝੰਕਰ ਪਿਆ ਕਿ ਉਹਨਾਂ ਦੀ ਸਾਰੀ ਦੌਲਤ ਖੁੱਸ ਗਈ ਉਹ ਦਰਦਰ ਦੀਆਂ ਠੋਕਰਾਂ ਖਾਣੇ ਮੁਰਗੁਰੁੜ ਪਏ ਪਰ ਉਨ੍ਹਾਂ ਤਿੰਨਾਂ ਦੇ ਵਿੱਚੋਂ ਇੱਕ ਦਾ ਪਰਮ ਸਾ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਉੱਤੇ ਪੂਰਾ ਸੀ ਤੇ ਦੂਸਰੇ ਦੋਹਾਂ ਨੂੰ ਆਸ ਸੀ ਆਪਣੇ ਦੇਸ਼ ਦੇ ਸਭ ਤੋਂ ਤਾਕਤਵਰ ਇਨਸਾਨ ਤੇ ਰਾਜੇ ਤੇ ਅਗਰ ਆਓ ਵੀਡੀਓ ਦੇ ਵਿੱਚ ਜਾਣਦੇ ਆ ਇੱਕ ਕਹਾਣੀ ਦੇ ਰਾਹੀਂ ਸਮਝਦੇ ਆ ਕਿ ਜਿਹਦਾ ਆਪਣੇ ਪਰਮਕੀਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਪੂਰਾ ਸੀ ਉਹਦਾ ਕੀ ਬਣਿਆ ਤੇ ਜਿਨ੍ਹਾਂ ਨੂੰ ਰਾਜੇ ਤੋਂ ਆਸ ਉਮੀਦ ਸੀ ਉਹਨਾਂ ਦਾ ਕੀ ਬਣਿਆ ਆਓ ਕਹਾਣੀ ਸ਼ੁਰੂ ਕਰਕੇ ਆ ਇਦਾਂ ਹੀ ਕਹਿੰਦੇ ਨਾ ਬਹੁਤ ਪੁਰਾਣੀ ਸਮੇਂ ਦੀ ਗੱਲ ਏ ਆ ਕਿ ਇੱਕ ਸ਼ਹਿਰ ਦੇ ਵਿੱਚ ਦੋ ਦੌਲਤਮੰਦ ਇਨਸਾਨ ਰਹਿੰਦੇ ਸਨ ਕਹਿੰਦੇ ਉਹਨਾਂ ਦੇ ਉੱਤੇ ਇੱਕ ਐਸਾ ਸਮਾਂ ਆਇਆ ਕਿ ਉਹਨਾਂ ਦੀ ਸਾਰੀ ਦੌਲਤ ਖੁੱਸ ਗਈ ਇੱਕ ਨੂੰ ਆਪਣੇ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਤੇ ਦੂਸਰੇ ਨੂੰ ਕਿਸੇ ਆਪਣੇ ਵੱਲੋਂ ਧੋਖਾ ਮਿਲਿਆ ਕਿਸੇ ਨੇ ਧੋਖੇ ਦੇ ਨਾਲ ਉਹਦੀ ਸਾਰੀ ਜ਼ਮੀਨ ਜਾਇਦਾਦ ਪੈਸਾ ਆਪਣੇ ਨਾਮ ਕਰਵਾ ਲਿਆ ਉਹਨਾਂ ਦੋਵਾਂ ਦੇ ਹਾਲਾਤ ਇਹ ਬਣ ਗਏ ਕਿ ਨਾ ਤਾਂ ਕੋਲ ਪੈਸਾ ਰਿਹਾ ਅਤੇ ਨਾ ਹੀ ਕੋਈ ਕੋਲ ਆਪਣਾਰਿਆ ਕਿਉਂਕਿ ਜਦੋਂ ਪੈਸਾ ਮੁੱਕਿਆ ਤਾਂ ਸਾਰੇ ਹੀ ਸਾਥ ਛੱਡ ਗਏ ਕਿਤੇ ਇਹਨਾਂ ਨੇ ਬਹੁਤ ਸਾਰਾ ਕਰਜ਼ਾ ਸਿਰ ਤੇ ਚੁੱਕ ਲਿਆ ਕਰਜ਼ਾ ਚੁੱਕ ਕੇ ਗੁਜ਼ਾਰਾ ਕਰਨ ਲੱਗੇ ਪਰ ਹੌਲੀ-ਹੌਲੀ ਲੋਕਾਂ ਨੇ ਇਹਨਾਂ ਨੂੰ ਉਦਾਸ ਦੇਣਾ ਬੰਦ ਕਰ ਦਿੱਤਾ ਇੱਕ ਸਮੇਂ ਦੇ ਅਮੀਰ ਇਨਸਾਨ ਇਸ ਸ਼ਹਿਰ ਦੇ ਮੰਗਦੇ ਵਾਚੂ ਕੇ ਸਨ ਕਿ ਇਹ ਦੋਵਾਂ ਨੇ ਸੁਣਾ ਕੀਤੀ ਵੀ ਹੁਣ ਆਪਣਾ ਇਸ ਸ਼ਹਿਰ ਦੇ ਵਿੱਚ ਰਹਿਣਾ ਠੀਕ ਨਹੀਂ ਨਿਆ ਇਸ ਸ਼ਹਿਰ ਦੇ ਵਿੱਚ ਨਾ ਤਾਂ ਕੋਈ ਆਪਣਾ ਹੈ ਨਾ ਹੀ ਆਪਣੀ ਕੋਈ ਇੱਜ਼ਤ ਹੈ ਹਰ ਵੇਲੇ ਲੋਕਾਂ ਦੇ ਤਾਣੇ ਮਿੰਨੇ ਸੁਣਨੇ ਪੈਂਦੇ ਆ ਕਿਉਂ ਨਾ ਆਪਾਂ ਇਹ ਸ਼ਹਿਰ ਛੱਡ ਜਾਈਏ ਕਿਸੇ ਹੋਰ ਨਗਰ ਦੇ ਵਿੱਚ ਜਾ ਕੇ ਜ਼ਿੰਦਗੀ ਸ਼ੁਰੂ ਕਰਕੇ ਕਹਿੰਦੇ ਦੂਸਰੇ ਇਨਸਾਨ ਨੇ ਕਿਹਾ ਵੀ ਤੇਰੀ ਸਲਾਹ ਦਾ ਬਹੁਤ ਚੱਲ ਗਿਆ ਪਰ ਜੇ ਹੁਣ ਆਪਾਂ ਸ਼ਹਿਰ ਛੱਡਣ ਦਾ ਫੈਸਲਾ ਕਰ ਹੀ ਲਿਆ ਹੈ ਤਾਂ ਫਿਰ ਆਪਾਂ ਸਿੱਧੇ ਰਾਜੇ ਦੇ ਸ਼ਹਿਰ ਵਿੱਚ ਜਾਂਦੇ ਆਂ ਰਾਜੇ ਦੇ ਨਗਰ ਵਿੱਚ ਜਾਂਦੇ ਆਂ ਅਤੇ ਰਾਜਾ ਹੀ ਆਪਣੀ ਮਦਦ ਕਰ ਸਕਦਾ ਹੈ ਕਿਉਂਕਿ ਆਪਣੇ ਦੇਸ਼ ਦੇ ਰਾਜੇ ਬਾਰੇ ਸੁਣਿਆ ਹੈ ਕਿ ਉਹ ਬਹੁਤ ਨੇਕ ਦੇ ਲੇਕਿਨਸਾਨ ਆ ਬڑے ਖੁੱਲੇ ਸੁਭਾਅ ਦਾ ਹੈ ਉਹ ਆਪਣੇ ਦਰ ਆਇਆ ਨੂੰ ਕਦੇ ਵੀ ਖਾਲੀ ਨਹੀਂ ਮੋੜਦਾ ਤਾਂ ਆਪਾਂ ਜਾ ਕੇ ਆਪਣੀ ਸਾਰੀ ਕਹਾਣੀ ਰਾਜੇ ਨੂੰ ਦੱਸਾਂਗੇ ਆਪਣੇ ਨਾਲ ਹੋਏ ਧੋਖੇ ਬਾਰੇ ਦੱਸਾਂਗੇ ਆਪਣੀਆਂ ਮਜਬੂਰੀਆਂ ਦੱਸਾਂਗੇ ਤਾਂ ਰਾਜਾ ਆਪਣੇ ਤੇ ਤਰਸ ਕਰਕੇ ਆਪਣੀ ਮਦਦ ਜ਼ਰੂਰ ਕਰੇਗਾ ਕਹਿੰਦੇ بس ਇਹੀ ਸੋਚ ਕੇ ਦੋਵੇਂ ਹੀ ਰਾਜੇ ਵਾਲਾ ਨੂੰ ਤੁਰ ਪਏ। ਕਹਿੰਦੇ ਰਸਤੇ ਦੇ ਵਿੱਚ ਚੱਲਦੇ ਆ ਚੱਲਦੇ ਉਹਨਾਂ ਨੂੰ ਇੱਕ ਰੱਬ ਦਾ ਭਗਤ ਪਿਆਰਾ ਮਿਲਿਆ। ਕਹਿੰਦੇ ਦੇਖਣ ਨੂੰ ਤਾਂ ਉਹ ਵੀ ਬੜਾ ਗਰੀਬ ਲੱਗ ਰਿਹਾ ਸੀ ਪਰ ਉਹਦੀਆਂ ਗੱਲਾਂ ਸੁਣ ਕੇ ਪਤਾ ਲੱਗਿਆ ਵੀ ਇਹਨੂੰ ਤਾਂ ਰੱਬ ਤੇ ਬਹੁਤ ਭਰੋਸਾ ਹੈ। ਉਹ ਰੱਬ ਦੇ ਭਗਤ ਪਿਆਰੇ ਨੇ ਇਹਨਾਂ ਦੋਵਾਂ ਨੂੰ ਪੁੱਛਿਆ ਜੀ ਭਾਈ ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਤਾਂ ਇਹਨਾਂ ਨੇ ਆਪਣੀ ਸਾਰੀ ਕਹਾਣੀ ਉਹਨੂੰ ਦੱਸੀ ਅਤੇ ਕਿਹਾ ਵੀ ਅਸੀਂ ਰਾਜੇ ਦੀ ਮਦਦ ਮੰਗਣ ਜਾਣ ਜਾ ਰਹੇ ਆ ਕਹਿੰਦੇ ਫਿਰ ਉਹਨਾਂ ਨੇ ਇਹ ਭਗਤ ਪਿਆਰੇ ਨੂੰ ਪੁੱਛਿਆ ਕਿ ਭਾਈ ਤੂੰ ਕੌਣ ਹੈਂ ਅਤੇ ਤੂੰ ਕਿੱਧਰ ਜਾ ਰਿਹਾ ਹੈਂ ਤੇ ਕਹਿੰਦੇ ਇਹਨੇ ਵੀ ਆਪਣੇ ਬਾਰੇ ਦੱਸਿਆ ਕਿ ਭਾਈ ਮੈਂ ਇੱਕ ਸਮੇਂ ਦਾ ਬਹੁਤ ਦੌਲਤਮੰਦ ਹੀ ਨਸਾਂ ਸੀ ਪਰ ਫੋੜ ਮੇਰੇ ਕੋਲ ਕੋਈ ਪੈਸਾ ਨਹੀਂ ਆ ਮੈਂ ਵੀ ਤੁਹਾਡੇ ਵਾਂਗੂ ਆਪਣੇ ਜੀਵਨ ਦੇ ਵਿੱਚ ਸੰਘਰਸ਼ ਹੀ ਕਰ ਰਿਹਾ ਹਾਂ ਪਰ ਮੈਨੂੰ ਕਿਸੇ ਬਾਦਸ਼ਾਹ ਕਿਸੇ ਰਾਜੇ ਤੋਂ ਕੋਈ ਆਸ ਉਮੀਦ ਨਹੀਂ ਹੈ ਮੈਨੂੰ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਪੂਰਾ ਭਰੋਸਾ ਹੈ ਉਹ ਮੈਨੂੰ ਕੋਈ ਨਾ ਕੋਈ ਸਹੀ ਰਾਹ ਜ਼ਰੂਰ ਦਿਖਾਉਣਗੇ ਕਹਿੰਦੇ ਭਗਤ ਪਿਆਰਾ ਕਹਿਣ ਲੱਗਾ ਵੀ ਭਾਈ ਮੈਂ ਅੱਜ ਤੱਕ ਕਦੇ ਵੀ ਆਪਣੇ ਹੱਥੀ ਕਿਸੇ ਦਾ ਮਾਰਾ ਨਹੀਂ ਕੀਤਾ ਤੇ ਮੈਨੂੰ ਪੂਰਾ ਯਕੀਨ ਹੈ ਵੀ ਮੇਰੇ ਪਰਮਕੀਤਾ ਪਰਮਾਤਮਾ ਜੀ ਵੀ ਮੇਰੇ ਨਾਲ ਕੁਝ ਵੀ ਮਾਰਾ ਨਹੀਂ ਨੂਲ ਦੇਣਗੇ ਇਦਾਂ ਹੀ ਕਹਿੰਦੇ ਗੱਲਾਂ ਕਰਦਿਆਂ ਕਰਦਿਆਂ ਰਾਜੇ ਦੇ ਨਗਰ ਵਿੱਚ ਪਹੁੰਚ ਗਏ ਕਹਿੰਦੇ ਜਦੋਂ ਰਾਜੇ ਦੇ ਦਰਬਾਰ ਦੇ ਵਿੱਚ ਗਏ ਤਾਂ ਇਹਨਾਂ ਦੋਵਾਂ ਨੇ ਰਾਜੇ ਨੂੰ ਆਪੋ ਆਪਣੀਆਂ ਕਹਾਣੀਆਂ ਸੁਣਾਉਣੀ ਸ਼ੁਰੂ ਕੀਤੀਆਂ ਇੱਕ ਨੇ ਦੱਸਿਆ ਕਿ ਇਸ ਤਰ੍ਹਾਂ ਕਿਸੇ ਨੇ ਤੋਂ ਖੇਲੇ ਨਾਲ ਮੇਰੀ ਸਾਰੀ ਜ਼ਮੀਨ ਜਾਇਦਾਦ ਮੇਰਾ ਪੈਸਾ ਆਪਣੇ ਨਾਮ ਕਰਵਾ ਲਿਆ ਹੈ ਮੈਂ ਇੱਕ ਦولتਮੰਦ ਇਨਸਾਨ ਸਾਹਤ ਤੇ ਹੁਣ ਮੈਂ ਦਰਦ ਦਰਦੀਆਂ ਠੋਕਰਾਂ ਖਾ ਰਿਆ ਹਾਂ ਕਿਸ ਕਸਕੇ ਮੈਂ ਤੁਹਾਡੇ ਤੋਂ ਬੜੀ ਹੀ ਆਸ ਲੈ ਕੇ ਆਇਆ ਹਾਂ ਤੁਸੀਂ ਮੇਰੀ ਮਦਦ ਕਰੋ ਰਾਜੇ ਨੇ ਕਿਹਾ ਵੀ ਤੂੰ ਕੀ ਚਾਹੁੰਦਾ ਮੈਂ ਤੇਰੀ ਕੀ ਮਦਦ ਕਰਾਂ ਤਾਂ ਉਸ ਨੇ ਸਾਨਿਆ ਕਿਹਾ ਵੀ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਕੁਝ ਧਨ ਦੌਲਤ ਦੇ ਦਿਓ ਕੁਝ ਸੁਮੇਦੀਆਂ ਮੂਹਰੇ ਦੇ ਦਿਓ ਜਿਹਦੇ ਨਾਲ ਮੈਂ ਫਿਰ ਤੋਂ ਆਪਣਾ ਕਾਰੋਬਾਰ ਸ਼ੁਰੂ ਕਰ ਸਕਾਂ ਤਾਂ ਕਹਿੰਦੇ ਰਾਜੇ ਨੇ ਤੁਰੰਤ ਹੀ ਖਜ਼ਾਨੇ ਦੇ ਵਿੱਚੋਂ ਇੱਕ ਬਕਸਾ ਸੋਨੇ ਰਿਆਂ ਮੋਹਰਾਂ ਦਾ ਮੰਗਵਾਇਆ ਅਤੇ ਕਾਫੀ ਸਾਰਾ ਧਨ ਦੌਲਤ ਮੰਗਾ ਕੇ ਦੋ ਬਕਸੇ ਭਰ ਕੇ ਕੋਈ ਨਸਾਨ ਨੂੰ ਦੇ ਦਿੱਤੇ ਅਤੇ ਕਿਹਾ ਤੂੰ ਆਪਣਾ ਜੀਵਨ ਫਿਰ ਤੋਂ ਸ਼ੁਰੂ ਕਰ ਕਹਿੰਦੇ ਰੂਸਰੇ ਨਸਾਨ ਨੂੰ ਪੁੱਛਿਆ ਕਿ ਭਾਈ ਤੂੰ ਦੱਸ ਤੂੰ ਕਿਉਂ ਦੁਖੀ ਆ ਅਤੇ ਤੂੰ ਮੇਰੇ ਤੋਂ ਕੀ ਚਾਹੁੰਦਾ ਹਾਂ ਕਹਿੰਦੇ ਉਸ ਇਨਸਾਨ ਨੇ ਦੱਸਿਆ ਕਿ ਰਾਜਾ ਜੀ ਮੇਰਾ ਇੱਕ ਛੋਟਾ ਜਿਹਾ ਕਾਰੋਬਾਰ ਸੀ ਮੈਂ ਬੜੀ ਬੇਨਤੀ ਕਰਦਾ ਹਾਂ ਪਰ ਮੈਨੂੰ ਇੰਨੀ ਸਫਲਤਾ ਨਹੀਂ ਸੀ ਮਿਲਦੀ ਪਰ ਜਦੋਂ ਹੀ ਮੇਰੇ ਮਾਤਾ ਪਿਤਾ ਨੇ ਮੇਰਾ ਵਿਆਹ ਕਰ ਦਿੱਤਾ ਮੇਰੇ ਜੀਵਨ ਦੇ ਵਿੱਚ ਜੋ ਔਰਤ ਮੇਰੀ ਪਤਨੀ ਬਣ ਕੇ ਆਈ ਇੰਜ ਲੱਗਾ ਵੀ ਜਿਵੇਂ ਸਾਡੇ ਘਰ ਦੀ ਬਰਕਤ ਬਣ ਕੇ ਆਈ ਹੋਵੇ ਮੇਰਾ ਕੰਮ ਮਧੰਦਾ ਕਾਰੋਬਾਰ ਉਹਦੀ ਮੰਨ ਕਰਕੇ ਇੱਕਦਮ ਹੀ ਵਧਣ ਫੁੱਲਣ ਲੱਗਾ ਦੇਖਦੇ ਹੀ ਦੇਖਦਿਆਂ ਮੈਂ ਆਪਣੇ ਸ਼ਹਿਰ ਦੇ ਅਮੀਰ ਬੰਦਿਆਂ ਦੇ ਵਿੱਚ ਸ਼ਾਮਲ ਹੋ ਗਿਆ ਪਰ ਅਚਾਨਕ ਹੀ ਮੇਰੀ ਪਤਨੀ ਅਕਾਲ ਚਲਾਣਾ ਕਰ ਗਈ ਅਤੇ ਜਦੋਂ ਦੀ ਮੇਰੀ ਪਤਨੀ ਮੇਰੇ ਜੀਵਨ ਚੋਂ ਗਈ ਆ ਇੰਜ ਲੱਗਦਾ ਵੀ ਜਿਵੇਂ ਮੇਰੀ ਕਿਸਮਤ ਹੀ ਮੇਰੇ ਨਾਲੋਂ ਮੁਸਕੀਲ ਹੋ ਗਈ ਮੈਂ ਕਿਸੇ ਨੂੰ ਪੁੱਛਿਆ ਉਹਨੇ ਮੈਨੂੰ ਦੱਸਿਆ ਵੀ ਜੇਕਰ ਫਿਰ ਤਾਂ ਕੋਈ ਔਰਤ ਤੇਰੇ ਜੀਵਨ ਦੇ ਵਿੱਚ ਆਵੇ ਤਾਂ ਤੇਰੀ ਕਿਸਮਤ ਬਦਲ ਸਕਦੀ ਆ ਇਸ ਕਰਕੇ ਰਾਜਾ ਜੀ ਮੈਂ ਚਾਹਨਾ ਹਾਂ ਕਿ ਕੋਈ ਸੂਝਵਾਨ ਸਿਆਣੀ ਕੁੜੀ ਲੱਭ ਕੇ ਮੇਰਾ ਦੁਬਾਰਾ ਵਿਆਹ ਕਰਵਾ ਦਵਾਂ ਕਿਉਂਕਿ ਮੇਰੇ ਲਗਨ ਦੇ ਵਿੱਚ ਤਾਂ ਮੇਰੇ ਨਾਲ ਕੋਈ ਵੀ ਵਿਆਹ ਕਰਨ ਨੂੰ ਤਿਆਰ ਨਹੀਂ ਮੇਰੇ ਕੋਲ ਨਾ ਤਾਂ ਪੈਸਾ ਹੈ ਨਾ ਹੀ ਮੇਰਾ ਪਹਿਲਾ ਵਰਗਾ ਇੱਜ਼ਤ ਮਾਨ ਰਿਹਾ ਕਹਿੰਦੇ ਰਾਜਾ ਪਹਿਲਾਂ ਤਾਂ ਸੋਚੀ ਬਹਿ ਗਿਆ ਵੀ ਇਹ ਦੀ ਕਿਸ ਤਰ੍ਹਾਂ ਦੀ ਈਸ਼ਾ ਹੈ ਫਿਰ ਕਹਿੰਦੇ ਰਾਜੇ ਨੇ ਆਪਣੇ ਨਗਰ ਦੇ ਵਿੱਚੋਂ ਪਤਾ ਲਗਵਾਇਆ ਵੀ ਪਿੰਡ ਦੀ ਸੂਝਵਾਨ ਸਿਆਣੀ ਕੁੜੀ ਦਾ ਪਤਾ ਕਰੋ ਕਹਿੰਦੇ ਉਹਦੇ ਮਾਪਿਆਂ ਨੂੰ ਬੁਲਾਇਆ ਸਾਰੀ ਗੱਲਬਾਤ ਦੱਸੀ ਵੀ ਆਹ ਕਹਾਣੀ ਆ ਤੇ ਫਿਰ ਮਾਪਿਆਂ ਦੀ ਇਜਾਜ਼ਤ ਲੈ ਕੇ ਉਹ ਲੜਕੀ ਦਾ ਇਸ ਦੇ ਨਾਲ ਵਿਆਹ ਕਰ ਦਿੱਤਾ। ਪਾਂਗੀ ਰਾਜੇ ਨੇ ਇਹਦੀ ਇੱਛਾ ਵੀ ਪੂਰੀ ਕਰ ਦਿੱਤੀ। ਇੱਕ ਨੇ ਧਨ-ਦੌਲਤ ਮੰਗਿਆ, ਉਹਨੂੰ ਧਨ-ਦੌਲਤ ਦੇ ਦਿੱਤਾ। ਦੂਜੇ ਨੇ ਇੱਕ ਚੰਗਾ ਜੀਵਨ ਸਾਥੀ ਮੰਗਿਆ, ਤਾਂ ਰਾਜੇ ਨੇ ਉਹਦੀ ਉਹ ਮੰਗ ਪੂਰੀ ਕਰ ਦਿੱਤੀ। ਕਹਿੰਦੇ ਹੁਣ ਤੀਸਰਾ ਬਚਿਆ, ਰੱਬ ਦਾ ਭਗਤ ਪਿਆਰਾ ਬੰਦਾ। ਰਾਜੇ ਨੇ ਉਹਨੂੰ ਖੁਦ ਪੁੱਛਿਆ ਕਿ ਭਾਈ, ਤੂੰ ਵੀ ਦੱਸ ਤੇਰੇ ਮਨ ਦੀ ਕੀ ਇੱਛਾ ਹੈ, ਤੂੰ ਕੀ ਮੇਰੇ ਤੋਂ ਚਾਹੁੰਦਾ ਹੈ? ਤਾਂ ਕਹਿੰਦੇ ਉਹ ਰੱਬ ਦੇ ਭਗਤ ਪਿਆਰੇ ਨੇ ਕਿਹਾ ਰਾਜਾ ਜੀ, ਮੈਂ ਤੁਹਾਡੇ ਤੋਂ ਕੁਝ ਨਹੀਂ ਚਾਹੁੰਦਾ, ਜੋ ਮੈਨੂੰ ਚਾਹੀਦਾ ਕੋ ਤੁਸੀ ਨਹੀਂ ਦੇ ਸਕਦੇ ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਰਾਜੇ ਦੇ ਮਨ ਨੂੰ ਬੜੀ ਡੇਸਗੀ ਲੱਗੀ ਵੀ ਮੈਂ ਇਸ ਨਗਰ ਦਾ ਰਾਜਾ ਹਾਂ ਸਭ ਤਾਕਤਾਂ ਦਾ ਮਾਲਕ ਹਾਂ ਮੈਂ ਚਾਹਾਂ ਕੀ ਨਹੀਂ ਕਰ ਸਕਦਾ ਤੇ ਇਹ ਬੰਦੇ ਨੇ ਮੈਨੂੰ ਇੱਡੀ ਵੱਡੀ ਗੱਲ ਕਹਿ ਦਿੱਤੀ ਕਹਿੰਦੇ ਰਾਜੇ ਨੇ ਕਿਹਾ ਵੀ ਤੂੰ ਇੱਕ ਵਾਰ ਮਨ ਨੂੰ ਬੋਲਦਾ ਸਹੀਂ ਤੇਰੇ ਮਨ ਦੀਆਂ ਸਾਰੀਆਂ ਮਰਜ਼ੀਆਂ ਪੂਰੀਆਂ ਕਰਕੇ ਤੇਰੇ ਮਿੱਠੋ ਤੋੜਾਂਗਾ ਦੱਸ ਕੀ ਚਾਹੀਦਾ ਹੈ ਤਕੇਂ ਦੇਵਰਾਪਤੀ ਪਾਲਤੂ ਕਿਆਰੇ ਨੇ ਮੁਸਕਰਾ ਕੇ ਕਿਹਾ ਰਾਜਾ ਜੀ ਜੇ ਮੈਂ ਕਮਾ ਕੇ ਮੈਨੂੰ ਬਾਦਸ਼ਾਹੀ ਚਾਹੀਦੀ ਹੈ ਤਾਂ ਕੀ ਤੁਸੀਂ ਮੈਨੂੰ ਬਾਦਸ਼ਾਹ ਬਣਾ ਸਕਦੇ ਹੋ ਕਿਤੇ ਇਹ ਗੱਲ ਸੁਣ ਕੇ ਰਾਜਾ ਬੜਾ ਹੈਰਾਨ ਹੋਇਆ ਵੀ ਇਹ ਕਿਦਾਂ ਦਾ ਅਜੀਬ ਜਿਹਾ ਬੰਦਾ ਏ ਮੇਰੇ ਤੋਂ ਮੇਰਾ ਰਾਜ ਮੰਗ ਰਿਹਾ ਹੈ ਰਾਜੇ ਨੇ ਕਿਹਾ ਵੀ ਕਿਹੜੀ ਅਜੀਬ ਜੀ ਮੰਗ ਮੰਗ ਰਿਹਾ ਏ ਇਹ ਨਹੀਂ ਹੋ ਸਕਦਾ ਇਸ ਨਗਰ ਦਾ ਬਾਦਸ਼ਾਹ ਮੈਂ ਆ ਮੈਂ ਤੈਨੂੰ ਧਨ ਦੌਲਤ ਜ਼ਮੀਨਾਂ ਜਾਇਦਾਦਾਂ ਦੇ ਸਕਦਾ ਹਾਂ ਦੱਸ ਤੈਨੂੰ ਕੀ ਚਾਹੀਦਾ ਹੈ ਕਿਤੇ ਉਹ ਰੱਬ ਦੇ ਪਲਕ ਪਿਆਰੇ ਨੇ ਕਿਹਾ ਵੀ ਰਾਜਾ ਜੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜੋ ਮੈਨੂੰ ਚਾਹੀਦਾ ਹੈ ਤੁਸੀਂ ਮੈਨੂੰ ਨਹੀਂ ਦੇ ਸਕਦੇ ਤੁਸੀਂ ਮੇਰਾ ਸਮਾਂ ਬਰਬਾਦ ਨਾ ਕਰੋ ਮੇਰੇ ਮੰਨ ਦੀਆਂ ਇਸ਼ਾਵਾਂ ਮੇਰੇ ਮੰਨ ਦੀਆਂ ਮੁਰਾਦਾਂ ਮੇਰੇ ਪਰਮਪਿਤਾ ਪਰਮਾਤਮਾ ਜੀ ਹੀ ਪੂਰੀਆਂ ਕਰ ਸਕਦੇ ਨੇ ਜੋ ਸਭ ਨੂੰ ਦਿੰਦੇ ਆ ਤੁਹਾਡੇ ਖਜ਼ਾਨੇ ਵੀ ਉਹ ਮਾਲਕ ਨੇ ਹੀ ਭਰੇ ਆ ਉਹ ਮਾਲਕ ਨੇ ਹੀ ਤੁਹਾਨੂੰ ਬਾਦਸ਼ਾਹੀ ਦਿੱਤੀ ਆ ਇਸ ਕਰਕੇ ਮੈਂ ਤੁਹਾਡੇ ਤੋਂ ਕਿਉਂ ਮੰਗਾ ਮੈਂ ਤਾਂ ਉਹਦੇ ਤੋਂ ਹੰਗਾ ਗਾਣਾ ਜਿਹਦੇ ਕਰਦੇ ਸਭ ਮੰਗਤੇ ਨੇ ਕਿੰਨੇ ਨੂੰ ਤਿੰਨੇ ਹੀ ਰਾਜੇ ਦੇ ਦਰਬਾਰ ਚੋਂ ਬਾਹਰ ਆ ਗਏ ਤਿੰਨੇ ਹੀ ਬੜੇ ਖੁਸ਼ ਸਨ ਦੋ ਆਪਣੇ ਮੰਨ ਦੀਆਂ ਇਛਾਵਾਂ ਪੂਰੀਆਂ ਹੋਣ ਕਰਕੇ ਖੁਸ਼ ਸਨ ਅਤੇ ਤੀਸਰਾ ਤਾਂ ਹਮੇਸ਼ਾ ਹੀ ਖੁਸ਼ ਰਹਿਦਾ ਸੀ ਕਿਉਂਕਿ ਉਹ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਪਰਮਾਤਮਾ ਦੇ ਬਾਣੇ ਦੇ ਵਿੱਚ ਰਹਿੰਦਾ ਸੀ ਪਰ ਮਾਤਾਮਾ ਦੇ ਉੱਤੇ ਉਹਨੂੰ ਪੂਰਾ ਭਰੋਸਾ ਸੀ ਇਸ ਕਰਕੇ ਕੁਝ ਰਿਚਦਾ ਸੀ ਪਰ ਕਹਿੰਦੇ ਰਾਜਾ ਜੀ ਹੁਣ ਬਿਲਕੁਲ ਖੁਸ਼ ਨਹੀਂ ਸਨ ਰਾਜੇ ਦਾ ਮਨ ਬਹੁਤ ਬੇਚੈਨ ਹੋ ਰਿਹਾ ਕਿ ਇਹ ਬੰਦਾ ਮੈਨੂੰ ਕਿੰਨੀ ਵੱਡੀ ਗੱਲ ਕਹਿ ਕੇ ਚਲੇ ਗਿਆ ਉਪਰੋਂ ਕਹਿੰਦੇ ਰਾਜੇ ਦੇ ਮੰਤਰੀ ਨੇ ਉਪਗਤ ਪਿਆਰੇ ਦੇ ਖਨਾਪ ਰਾਜੇ ਨੂੰ ਝੰਕਾਉਣਾ ਸ਼ੁਰੂ ਕਰ ਦਿੱਤਾ ਕਿ ਰਾਜਾ ਜੀ ਇਹ ਬੰਦਾ ਦਾ ਸ਼ਰੀਆਮ ਤੁਹਾਡੀ ਬੇਇੱਜ਼ਤੀ ਕਰਕੇ ਚਲਿਆ ਗਿਆ ਤੁਸੀਂ ਦੇਸ਼ ਦੇ ਰਾਜੇ ਹੋ ਤੁਸੀਂ ਚਾਹੋ ਤਾਂ ਕੀ ਨਹੀਂ ਕਰ ਸਕਦੇ ਪਰ ਇਹਦੀਆਂ ਗੱਲਾਂ ਤੋਂ ਤਾਂ ਇੱਕ ਲੱਗਦਾ ਸੀ ਵੀ ਜਿਵੇਂ ਇਹ ਤੁਹਾਨੂੰ ਕੁਝ ਸਮਝਦਾ ਹੀ ਨਹੀਂ ਆ ਜੇ ਇਹ ਗੱਲ ਬਾਹਰ ਪਰਜਾ ਵਿੱਚ ਗਈ ਤਾਂ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਆ ਪਰਜਾ ਦੇ ਮਨ ਦੇ ਵਿੱਚੋਂ ਤੁਹਾਡਾ ਡਰ ਤਾਂ ਖਤਮ ਹੋ ਜਾਣਾ ਇਹ ਤੁਹਾਡੀ ਇੱਜ਼ਤ ਖਤਮ ਹੋ ਜਾਣੀ ਆ ਭਾਵੇਂ ਇਦਾਂ ਦੀਆਂ ਗੱਲਾਂ ਕਰ ਕਰਕੇ ਰਾਜੇ ਨੂੰ ਇਨਾ ਝੰਕਾ ਦਿੱਤਾ ਕਿ ਰਾਜੇ ਨੇ ਹੁਕਮ ਜਾਰੀ ਕਰ ਦਿੱਤਾ ਕਿ ਜਾਓ ਜੋ ਤਿੰਨੇ ਇਨਸਾਨ ਇੱਥੋਂ ਗਏ ਹਨ ਉਹਨਾਂ ਦੇ ਵਿੱਚੋਂ ਇੱਕ ਬੰਦਾ ਜੋ ਖਾਲੀ ਹੱਥ ਆ ਉਹਦਾ ਸਿਰ ਧੜ ਦੇ ਨਾਲੋਂ ਅਲੱਗ ਕਰਕੇ ਮੇਰੇ ਕੋਲ ਲੈ ਆਓ ਕਹਿੰਦੇ ਤੁਰੰਤ ਹੀ ਜਲਾਦ ਨੂੰ ਬੁਲਾਇਆ ਜਲਾਦ ਨੇ ਉਹਨਾਂ ਤਿੰਨਾਂ ਦੀ ਹਾਲ ਕਰਨੇ ਸ਼ੁਰੂ ਕਰ ਦਿੱਤੇ ਇੱਧਰ ਕਹਿੰਦੇ ਜਿਹਦੇ ਸਿਰ ਤੇ ਧਨ ਦੌਲਤ ਦੇ ਬਕਸੇ ਸਨ ਉਤਰਦਾ ਟਰਦਾ ਥੱਕ ਗਿਆ ਉਹਨੇ ਰੱਬ ਦੇ ਭਗਤ ਪਿਆਰੇ ਨੂੰ ਕਿਹਾ ਵੀ ਭਰਾਵਾ ਮੇਰੀ ਥੋੜੀ ਮਦਦ ਹੀ ਕਰ ਦੇ ਮੈਂ ਬਹੁਤ ਥੱਕ ਗਿਆ ਹਾਂ ਇਹ ਮੇਰੇ ਬਕਸੇ ਤੂੰ ਆਪਣੇ ਸਿਰ ਤੇ ਚੁੱਕ ਲੈ ਅਤੇ ਬਦਲੇ ਦੇ ਵਿੱਚ ਮੈਂ ਤੈਨੂੰ ਤੇਰਾ ਮਿਹਨਤਾਨਾ ਦਵਾਗਾ ਸੋਨੇ ਦੇ ਦੋ ਮੋਹਰੇ ਦਵਾਗਾ ਜੇ ਤੂੰ ਕੁਝ ਸਮਾਂ ਮੇਰਾ ਇਹ ਭਾਰ ਚੁੱਕ ਲਮਈ ਤਾਂ ਕਹਿੰਦੇ ਉਹ ਰੱਬ ਦਾ ਭਗਤ ਪਿਆਰਾ ਬੰਦਾ ਰੱਬ ਤੇ ਵਿਸ਼ਵਾਸ ਕਰਨ ਵਾਲਾ ਮਿਹਨਤ ਕਰਨ ਵਾਲਾ ਬੰਦਾ ਮਿਹਨਤ ਕਰਨੋਂ ਤਾਂ ਹਰ ਵੇਲੇ ਤਿਆਰ ਰਹਿੰਦਾ ਸਿੱਖ ਪਰ ਉਹ ਨੇਕ ਦਿਲ ਇਨਸਾਨ ਵੀ ਸੀ ਉਹਨੇ ਕਿਹਾ ਵੀ ਮੈਨੂੰ ਸੋਨੇ ਦੀਆਂ ਮੋਰਾਂ ਦੀ ਲੋੜ ਨਹੀਂ ਆ ਮੈਂ ਵੈਸੇ ਹੀ ਤੇਰੀ ਮਦਦ ਕਰ ਦਿੰਨਾ ਹਾਂ ਪਰ ਕਹਿੰਦੇ ਹੁਣ ਇਹ ਨਵਾਂ ਨਵਾਂ ਅਮੀਰ ਹੋਇਆ ਬੰਦਾ ਕਹਿਣ ਲੱਗਾ ਨਹੀਂ ਮੈਂ ਇਦਾਂ ਫਰੀਦ ਕਿਸੇ ਤੋਂ ਆਪਣਾ ਕੰਮ ਨਹੀਂ ਕਰਵਾਉਂਦਾ ਮੈਂ ਤੇਰਾ ਆਸਾਨ ਨਹੀਂ ਝੁਕਣਾ ਚਾਹੁੰਦਾ ਇਸ ਕਰਕੇ ਮੈਂ ਤੈਨੂੰ ਤੇਰਾ ਮੇਨ ਤਾਨਾ ਲਵਾਵਾਂਗਾ ਕਿ ਤੇਰਾ ਮਿਹਰਬਾਨ ਪੁੱਤ ਪਿਆਰਾ ਮੁਸਕਰਾਉਣ ਲੱਗਾ ਤੇ ਕਹਿਣ ਲੱਗਾ ਵੀ ਠੀਕ ਹੈ ਭਾਈ ਜੇ ਤੂੰ ਮੇਰਾ ਮੇਨ ਤਾਨਾ ਮੈਨੂੰ ਦੇਵੇਂ ਚੰਗਾ ਹੈ ਤਾਂ ਫਿਰ ਮੈਨੂੰ ਇੱਕ ਸੋਨੇ ਦੀ ਹੋਰ ਦੇਦਵੀ ਪੇਰਾ ਇੰਨੇ ਨਾਲ ਹੀ ਗੁਜ਼ਾਰਾ ਚੱਲ ਜਾਣਾ ਹੈ ਕਹਿੰਦੇ ਉਹ ਧਨਦولت ਦੇ ਮਾਲਕ ਨੇ ਆਪਣੇ ਦੋਵੇਂ ਬਕਸੇ ਇਹ ਰੱਬ ਦੇ ਭਗਤ ਪਿਆਰੇ ਦੇ ਸਿਰ ਤੇ ਰੱਖ ਦਿੱਤੇ ਤੇ ਆਪ ਖਾਲੀ ਹੱਥ ਦੁਰਨ ਲੱਗਾ ਉਧਰ ਜਲਾਦ ਨੂੰ ਇਹ ਦੱਸ ਕੇ ਭੇਜਿਆ ਜੀ ਵੀ ਜਿਹੜਾ ਖਾਲੀ ਹੱਥ ਹੋਇਆ ਉਹਦਾ ਸਿਰ ਤੜਦਨੋਂ ਅਲੱਗ ਕਰਨਾ ਹੈ ਕਹਿੰਦੇ ਜਲਾਦ ਨੇ ਬਿਨਾ ਪਰਚੇ ਜਿੱਸੇ ਉਹ ਸੋਨੇ چاندی ਦੇ ਮਾਲਕ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਅਤੇ ਰਾਜੇ ਕੋਲ ਲੈ ਗਿਆ। ਪਰ ਰਾਜਾ ਦੇਖ ਕੇ ਗੁੱਸੇ ਦੇ ਵਿੱਚ ਡੁੱਲਿਆ ਵੀ ਮੂਰਖਾ ਤੂੰ ਤਾਂ ਗਰਤ ਬੰਦੇ ਦਾ ਸਿਰ ਲਾ ਕੇ ਲੈ ਆਇਆ। ਮੈਂ ਤੈਨੂੰ ਕਿਹਾ ਸੀ ਜਿਹੜਾ ਖਾਲੀ ਹੱਥ ਹੋਵੇ ਤਾਂ ਉਹਨੇ ਦੱਸਿਆ ਵੀ ਰਾਜਾ ਜੀ ਇਹ ਹੀ ਖਾਲੀ ਹੱਥ ਜਾ ਰਿਹਾ ਸੀ। ਇੱਕ ਦੇ ਸਿਰ ਦੇ ਉੱਤੇ ਦੋ ਬਕਸੇ ਸਨ। ਇੱਕ ਦੇ ਨਾਲ ਇੱਕ ਔਰਤ ਜਾ ਰਹੀ ਸੀ। ਤੇ ਕਹਿੰਦੇ ਰਾਜਾ ਸਮਝ ਗਿਆ। ਵੇ ਤਨ ਦੋਸਤ ਦੇ ਬਕਸੇ ਬਹੁਤ ਭਾਰੇ ਸੀ ਇਸ ਕਰਕੇ ਉਹ ਚਲਦਾ ਚਲਦਾ ਥੱਕ ਗਿਆ ਹੁਣਾਂ ਇਹ ਤਾਂ ਉਹਨੇ ਆਪਣੇ ਸਿਰ ਦੇ ਬਕਸੇ ਉਹ ਬੱਲੇ ਨੂੰ ਦੇ ਦਿੱਤੇ ਹੁਣੇ ਆ ਫਿਰ ਰਾਜੇ ਨੇ ਕਿਹਾ ਕਿ ਦੁਬਾਰਾ ਜਾ ਜਿਹਦੇ ਸਿਰ ਤੇ ਦੋ ਬਕਸੇ ਹੈ ਨਾ ਉਹਦਾ ਸਿਰ ਲਾ ਕੇ ਲੈ ਕੇ ਆਉਣਾਈ ਕਹਿੰਦੇ ਉਹਨੂੰ ਜਲਾਦ ਦੁਬਾਰਾ ਫਿਰ ਉਹਨਾਂ ਦਾ ਪਿੱਛਾ ਚਰਨ ਲੱਗਾ ਤੇ ਇਧਰ ਉਧਰ ਖੇਡ ਫਿਰ ਬਦਲ ਗਈ ਕਿਤੇ ਜਿਹੜੇ ਦੋਵੇਂ ਦੋਸਤ ਸ਼ਹਿਰੋਂ ਇਕੱਠੇ ਤੁਰੇ ਸਨ ਜਿਨੂੰ ਜਿਹਦਾ ਮਨ ਚਾਹਿਆ ਜੀ ਨਾਲ ਸਾਥੀ ਮਿਲ ਗਿਆ ਸੀ ਉਹਨੇ ਮਨ ਦੇ ਵਿੱਚ ਸੋਚਿਆ ਦੇ ਮੇਰਾ ਇਹ ਦੋਸਤ ਤਾਂ ਹੁਣ ਮਰ ਗਿਆ ਹੈ ਇਹਦੀ ਧਨ ਦੌਲਤ ਜੋ ਇਸ ਰੱਬ ਦੇ ਪਿਆਰੇ ਨੇ ਚੁੱਕੀ ਆ ਮੈਂ ਇਹਦੇ ਤੋਂ ਲੈ ਲਵਾਂ ਉਹਨੇ ਰੱਬ ਦੇ ਪਿਆਰੇ ਬੰਦੇ ਨੂੰ ਕਿਹਾ ਵੀ ਦੇਖ ਭਾਈ ਇਹ ਧਨ ਦੌਲਤ ਮੇਰੇ ਦੋਸਤ ਦਾ ਹੈ ਉਹਨੇ ਤੈਨੂੰ ਸੋਨੇ ਦੀਆਂ ਦੋ ਮੋਹਰੇ ਦੇ ਕੇ ਸਿਰ ਤੇ ਚਕਾਇਆ ਸੀ ਉਹ ਸੋਨੇ ਦੀਆਂ ਦੋ ਮੋਹਰੇ ਫੜ ਤੇ ਇਹ ਦੋਵੇਂ ਬਕਸੇ ਮੈਨੂੰ ਦੇ ਦੇ ਕਿਉਂਕਿ ਇਹ ਧਨ ਦੌਲਤ ਦੇ ਉੱਤੇ ਮੇਰਾ ਹੱਕ ਹੈ ਕਿੰਨੇ ਰੱਬ ਦੇ ਪਿਆਰੇ ਬੰਦੇ ਨੇ ਉਸੇ ਵੇਲੇ ਹੀ ਉਹ ਦੋਵੇਂ ਬਕਸੇ ਉਸਦੇ ਸਿਰ ਤੇ ਰੱਖ ਦਿੱਤੇ ਅਤੇ ਉਹਨੂੰ ਕਿਹਾ ਭਾਈ ਮੈਨੂੰ ਦੋ ਸੋਨੇ ਦੀਆਂ ਮੋਹਰਾਂ ਨਹੀਂ ਚਾਹੀਦੀਆਂ ਇੱਕ ਦੀ ਹੀ ਗੱਲ ਹੋਈ ਸੀ ਮੇਰੀ ਮੇਰਾ ਮੇਨ ਤਾਣਾ ਮੈਨੂੰ ਦੇ ਦੇ ਇਹ ਤਨਦੌਲਤ ਤੋ ਰਖਲਾ ਕਹਿੰਦੇ ਉਹ ਇਲਜ਼ਾਮ ਨੂੰ ਬੜਾ ਚਾ ਚੜਿਆ ਵੀ ਹੁਣ ਤਾਂ ਮੈਨੂੰ ਚੰਗਾ ਜੀਵਨ ਸਾਥੀ ਵੀ ਮਿਲ ਗਿਆ ਤੇ ਇਹ ਜੀਵਨ ਸਾਥੀ ਨੇ ਮੇਰੀ ਕਿਸਮਤ ਬਦਲ ਦਿੱਤੀ ਤਨਦੌਲਤ ਵੀ ਮੈਨੂੰ ਮਿਲ ਗਿਆ ਹੁਣ ਖੁਸ਼ੀ-ਖੁਸ਼ੀ ਸਿਰ ਤੇ ਦੁਨੀਆ ਵਖਸੇ ਚੁੱਕਿਆ ਨਾਲ ਆਪਣੇ ਪਤਨੀ ਦਾ ਹੱਥ ਫੜਿਆ ਤੇ ਖੁਸ਼ੀ-ਖੁਸ਼ੀ ਚੱਲ ਰਿਹਾ ਤੇ ਉਹ ਰੱਬ ਦਾ ਪਿਆਰਾ ਬੰਦਾ ਘੇਰ ਕੇ ਆਪਣੇ ਮੋਜ ਦੇ ਵਿੱਚ ਜਾ ਰਿਹਾ ਇਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਤਾ ਹੋਇਆ ਕਿ ਪ੍ਰਮਾਤਮਾ ਤੇਰਾ ਸ਼ੁਕਰ ਹੈ ਮੇਰੀ ਤੂੰ ਮਦਦ ਕੀਤੀ ਆ ਮੇਰੀ ਮਿਹਨਤ ਦੀ ਕਮਾਈ ਮੈਨੂੰ ਇਹ ਸੋਹਣੀ ਨੂਰ ਦਿੱਤੀ ਆ ਇਹਦੇ ਨਾਲ ਹੀ ਮੈਂ ਆਪਣਾ ਜੀਵਨ ਦੁਬਾਰਾ ਤੋਂ ਸ਼ੁਰੂ ਕਰਨ ਲੱਗਾ ਕਹਿੰਦੇ ਉਹਨੂੰ ਕੋਈ ਪਤਾ ਨਹੀਂ ਵੀ ਪਿੱਛੇ ਕੀ ਹੋ ਗਿਆ ਕਹਿੰਦੇ ਪਿੱਛੋਂ ਜਲਾਦ ਆਇਆ ਕਿ ਸੋਹਣੇ ਦੇ ਬਰਸੇ ਉਸ ਬੰਦੇ ਦੇ ਸਿਰ ਤੇ ਦੇਖ ਕੇ ਉਹਦਾ ਸਿਰ ਵੱਢ ਕੇ ਰਾਜੇ ਦੇ ਦਰਬਾਰ ਲੈ ਗਿਆ ਕਹਿੰਦੇ ਰਾਜੇ ਨੇ ਫਿਰ ਮੱਥੇ ਤੇ ਹੱਥ ਮਾਰਿਆ ਵੀ ਮੂਰਖਾ ਤੁਤਾ ਫਿਰ ਗਲਤ ਬੰਦੇ ਦਾ ਸਿਰ ਵੱਢ ਕੇ ਲੈ ਆਇਆ ਏ ਪਰ ਕਹਿੰਦੇ ਹੁਣ ਰਾਜੇ ਦਾ ਸਦਾ ਹੰਕਾਰ ਪੁੱਟ ਟੁੱਟ ਗਿਆ ਸੀ ਰਾਜਾ ਸਮਝ ਟੁੱਟ ਗਿਆ ਸੀ ਕਿ ਉਹ ਰੱਬ ਦਾ ਭਗਤ ਕਰਿਆਰਾ ਐਵੇਂ ਹੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਨਹੀਂ ਕਰ ਗਿਆ ਉਹ ਪਰਮਪਿਤਾ ਪਰਮਾਤਮਾ ਜੀ ਤਾਂ ਹਰ ਵੇਲੇ ਉਹਦੇ ਨਾਲ ਨੇ ਹਰ ਵੇਲੇ ਉਹਦੀ ਰੱਖਿਆ ਕਰ ਰਹੇ ਨੇ ਇਸੇ ਕਰਕੇ ਤਾਂ ਦੋ ਵਾਰ ਉਹਨੂੰ ਮਾਰਨ ਤੇ ਜਾਇ ਪਰ ਉਹਦਾ ਕੋਈ ਮਾਲਵੀ ਵਿੰਗਾ ਨਹੀਂ ਕਰ ਪਾਇਆ ਉਹਦਾ ਪ੍ਰਮਾਤਮਾ ਉਹਨੂੰ ਬਚਾ ਰਿਹਾ ਹੈ ਕਹਿੰਦੇ ਇਹ ਰਾਜਾ ਇਧਰੋਂ ਪ੍ਰਮਾਤਮਾ ਤੋਂ ਇਹ ਦੋ ਬੇਕਸੂਰ ਬੰਦਿਆਂ ਨੂੰ ਮਾਰਨ ਤੇ ਕਰਕੇ ਮਾਫੀ ਮੰਗਣ ਲੱਗਾ ਕਿ ਪ੍ਰਮਾਤਮਾ ਮੈਨੂੰ ਬਖਸ਼ ਦੇ ਬਖਸ਼ ਦੇ ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ ਹੈ ਤੇ ਕਹਿੰਦੇ ਇੱਧਰ ਇਹ ਰੱਬ ਦਾ ਭਗਤ ਪਿਆਰਾ ਆਪਣੀ ਇੱਕ ਸੋਨੇ ਦੀ ਮੋਹਰ ਲੈ ਕੇ ਉਹਨੇ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ ਉਹ ਪਹਿਲਾਂ ਵੀ ਦੁਕਾਨਦਾਰ ਸੀ ਵਪਾਰ ਦਾ ਕੰਮ ਕਰਦਾ ਸੀ ਕਹਿੰਦੇ ਉਹਨੇ ਛੋਟੀ ਜੀ ਦੁਕਾਨ ਪਾ ਲਈ ਤੇ ਉਹਨੇ ਇੰਨੀ ਮਿਹਨਤ ਕੀਤੀ ਕਿ ਉਹਦੀਆਂ ਕਈ ਦੁਕਾਨਾਂ ਹੋਣ ਲੱਗੀਆਂ ਦੇਰ ਨਾ ਲੱਗੀ ਹੌਲੀ ਹੌਲੀ ਉਹ ਆਪਣੇ ਨਗਰ ਦਾ ਫਿਰ ਤੋਂ ਪ੍ਰਸਿੱਧ ਵਪਾਰੀ ਬਣ ਗਿਆ ਸਭ ਤੋਂ ਅਮੀਰ ਵਪਾਰੀ ਬਣ ਗਿਆ ਤੇ ਕਹਿੰਦੇ ਸਭ ਤੋਂ ਪਾਸੇ ਉਹਦੇ ਚਰਚੇ ਹੋਣ ਲੱਗੇ ਮਾਣ ਸਨਮਾਨ ਹੋਣ ਲੱਗਾ ਕਹਿੰਦੇ ਹੁਣ ਇਹ ਜਿੰਨਾ ਹੀ ਪੈਸਾ ਕਮਾਉਂਦਾ ਸੀ ਉਹਦੇ ਵਿੱਚੋਂ ਬਹੁਤ ਸਾਰਾ ਹਿੱਸਾ ਲੋੜਵੰਦਾਂ ਦੀ ਮਦਦ ਕਰਨ ਤੇ ਲਾਉਣ ਲੱਗਾ ਨੇਕ ਕੰਮ ਕਰਦਾ ਕਹਿੰਦੇ ਇਹਦੇ ਕੋਲ ਪੈਸਾ ਵੀ ਸੀ ਮਾਣ ਸਨਮਾਨ ਵੀ ਸੀ ਅਤੇ ਇਹਦੀ ਪ੍ਰਸਿੱਧੀ ਦੇਖ ਕੇ ਇੱਕ ਅਮੀਰ ਵਪਾਰੀ ਨੇ ਆਪਣੀ ਧੀ ਦਾ ਵਿਆਹ ਇਹਦੇ ਨਾਲ ਕਰ ਦਿੱਤਾ। ਜੋ ਸੰਗਤ ਜੀਏ ਕਹਾਣੀ ਭਾਵੇਂ ਕਾਲਪਨਿਕ ਆ ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੰਦੇ ਦੀ ਅਸਲ ਦੌਲਤ ਉਹਦੀ ਨੀਅਤ ਆ, ਉਹਦੀ ਮਿਹਨਤ ਆ। ਅਤੇ ਸਭ ਤੋਂ ਵੱਡੀ ਗੱਲ ਜਿਸ ਬੰਦੇ ਦੇ ਪੱਲੇ ਪਰਮਕੀਤਾ ਪਰਮਾਤਮਾ ਦਾ ਨਾਮ ਆ ਜਿਦਾ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ ਪਰਮ ਪਿਤਾ ਪਰਮਾਤਮਾ ਉਹਦੀ ਹਰ ਥਾਂ ਤੇ ਰੱਖਿਆ ਕਰਦੇ ਨੇ ਉਹਦੀ ਹਰ ਥਾਂ ਤੇ ਲਾਜ ਰੱਖਦੇ ਨੇ ਉਹਦੀ ਮਿਹਨਤ ਉਹਦੀ ਨੀਅਤ ਨੂੰ ਦੇਖ ਕੇ ਉਹਦੇ ਲਈ ਰਾਹ ਆਪੇ ਹੀ ਬਣਾ ਦਿੰਦੇ ਨੇ ਉਹਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਦੇ ਨੇ ਸੋ ਆਪਾਂ ਨੇ ਕਹਾਣੀ ਤੋਂ ਇਹੀ ਸਿੱਖਿਆ ਪ੍ਰਾਪਤ ਕਰਨੀ ਆ ਕਹਾਣੀ ਦੇ ਪਾਤਰ ਕਢਣਾਵਾਂ ਹੋ ਜਾ ਨਹੀਂ ਜਾਣਾ ਸੋ ਆਸ ਕਰਦੇ ਆ ਜੀ ਅੱਜ ਦੀ ਇਹ ਵੀਡੀਓ ਵੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ